ਮਾਈਨਿੰਗ ਮਾਫੀਆ ਵੱਲੋਂ ਬੰਨ ਨਾਲ ਛੇੜਛਾੜ ਕਰ ਕੁਰਾਲੀ ਸ਼ਹਿਰ ਨੂੰ ਡੁਬੋਣ ਦੀ ਕੀਤੀ ਜਾ ਰਹੀ ਹੈ ਕੋਸ਼ਿਸ਼। ਬਕਾਇਦਾ ਰੇਤ ਚੁੱਕਣ ਵਾਲਿਆਂ ਨੇ ਨਦੀ ਵਿੱਚ ਹੀ ਬਣਾ ਦਿੱਤਾ ਬੈਠਣ ਦੇ ਲਈ ਜੁਗਾੜ। 12 ਮੰਦਰ ਪਿੱਛੇ ਹੋ ਰਹੀ ਹੈ ਸਰੇਆਮ ਰਾਤ ਵਕਤ ਰੇਤ ਚੋਰੀ। ਇਸੀ ਰਸਤੇ ਤੋਂ ਨਦੀ ਦਾ ਪਾਣੀ ਹੋਇਆ ਸੀ ਕੁਰਾਲੀ ਦੇ ਵਿੱਚ ਦਾਖਲ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਪੰਜਾਬ ਖਬਰਨਾਮਾ ਤੇ ਮੈਂ ਹਾਂ ਤੁਹਾਡਾ ਆਪਣਾ ARUN KURALI। Punjab ਸਰਕਾਰ ਵੱਲੋਂ ਸਖਤ ਹਦਾਇਤ ਜਾਰੀ ਕੀਤੀ ਗਈ ਹੈ ਕਿ ਕਿਸੇ ਵੀ ਤਰ੍ਹਾਂ ਦੀ ਨਦੀ ਦੇ ਵਿੱਚ ਮਾਈਨਿੰਗ ਨਾ ਕੀਤੀ ਜਾਵੇ, ਪਰ ਫਿਰ ਵੀ ਮਾਈਨਿੰਗ ਮਾਫੀਆ ਕੁਰਾਲੀ ਦੇ ਵਿੱਚ ਕਾਫੀ ਸਰਗਰਮ ਨਜ਼ਰ ਆ ਰਿਹਾ ਹੈ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਇੱਕ ਵਾਰ ਪਹਿਲਾਂ ਤਸਵੀਰਾਂ ਜ਼ਰੂਰ ਦਿਖਾਣ। ਇਹ ਤਸਵੀਰਾਂ ਕੁਰਾਲੀ ਦੀਆਂ ਹੈ, ਜਿੱਥੇ ਕਿ ਨਦੀ ਦੇ ਵਿੱਚ ਰਾਤ ਦੇ ਵਕਤ ਮਾਈਨਿੰਗ ਹੁੰਦੀ ਹੈ ਅਤੇ ਮਾਈਨਿੰਗ ਮਾਫੀਆ ਰੇਤ ਇੱਥੋਂ ਰਾਤ ਦੇ ਵਕਤ ਚੋਰੀ ਕਰਦਾ ਹੈ। ਹਾਲਾਂਕਿ ਪ੍ਰਸ਼ਾਸਨ ਵੱਲੋਂ ਵੀ ਦਾਅਵੇ ਕੀਤੇ ਜਾਂਦੇ ਹਨ ਕਿ ਮਾਈਨਿੰਗ ਨਹੀਂ ਹੋਣ ਦਿੱਤੀ ਜਾਵੇਗੀ, ਪਰ ਫੇਰ ਵੀ ਇਹ ਤਸਵੀਰਾਂ ਕਾਫੀ ਕੁਝ ਬਿਆਨ ਕਰਦੀਆਂ ਹਨ ਅਤੇ ਪ੍ਰਸ਼ਾਸਨ ਦੇ ਦਾਅਵਿਆਂ ਦੀ ਪੋਲ ਵੀ ਖੋਲ੍ਹਦੀਆਂ ਹਨ। ਹਾਲਾਂਕਿ ਜਦੋਂ ਕੁਝ ਲੋਕਾਂ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਕੈਮਰੇ ਅੱਗੇ ਆਉਣ ਤੋਂ ਮਨਾ ਕਰ ਦਿੱਤਾ ਤੇ ਰਾਤ ਨੂੰ ਉਹਨਾਂ ਨੇ ਦੱਸਿਆ ਕਿ ਨਦੀ ਦੇ ਵਿੱਚ ਸਰੇਆਮ ਟਰੈਕਟਰਾਂ ਦੇ ਵਿੱਚ ਰੇਤ ਭਰ ਕੇ ਲੋਕ ਕੁਰਾਲੀ ਦੇ ਅਲੱਗ-ਅਲੱਗ ਵਾਰਡਾਂ ਵਿੱਚ ਸਪਲਾਈ ਕਰਦੇ ਹਨ। ਇੱਥੇ ਹੀ ਨਹੀਂ, ਮੈਂ ਕੈਮਰਾਮੈਨ ਨੂੰ ਹੋਰ ਕਹਾਂਗਾ ਕਿ ਤਸਵੀਰਾਂ ਇਹ ਵੀ ਦਿਖਾਣ ਕਿ ਇਹ ਰਾਤ ਦੇ ਵਕਤ ਇੱਥੇ ਲੱਕੜੀਆਂ ਜੋ ਦਰਖਤ ਲੱਗੇ ਹੋਏ ਹਨ, ਦਰਖਤਾਂ ਨੂੰ ਪੁੱਟ ਕੇ, ਜੋ ਕਿ ਬਿਲਕੁਲ ਹਰੇ ਭਰੇ ਦਰਖਤ ਹੁੰਦੇ ਹਨ, ਉਹਨਾਂ ਨੂੰ ਪੁੱਟ ਕੇ ਇੱਥੇ ਠੰਡ ਦੇ ਵਿੱਚ ਬਚਣ ਦੇ ਲਈ ਅੱਗ ਦਾ ਵੀ ਪ੍ਰਯੋਗ ਕਰਦੇ ਹਨ। ਅਤੇ ਬਿਲਕੁਲ ਸਾਹਮਣੇ 12 ਮੰਦਰ ਹੈ, ਜਿੱਥੇ ਕਿ ਪਿਛਲੀ ਵਾਰ ਪਾਣੀ ਆਇਆ ਸੀ ਤੇ ਕਾਫੀ ਲੋਕਾਂ ਦਾ ਨੁਕਸਾਨ ਹੋਇਆ ਸੀ। ਇਸ ਕਰਕੇ 12 ਮੰਦਰ ਦੇ ਬਿਲਕੁਲ ਪਿੱਛੇ ਇੱਕ ਟੱਕ ਚੱਲ ਰਿਹਾ ਹੈ, ਜਿੱਥੇ ਕਿ ਰਾਤ ਦੇ ਵਕਤ ਇੱਥੇ ਮਾਈਨਿੰਗ ਹੁੰਦੀ ਹੈ ਅਤੇ ਨਦੀ ਚੋਂ ਰੇਤਾ ਚੋਰੀ ਕਰਕੇ ਬਾਹਰ ਕੁਰਾਲੀ ਦੇ ਵਿੱਚ 6, 7, 8 ਹਜ਼ਾਰ ਰੁਪਏ ਦੀ ਟਰਾਲੀ ਵੇਚੀ ਜਾਂਦੀ ਹੈ। ਬਿਲਕੁਲ ਇੱਧਰਲੀ ਸਾਈਡ ਮੈਂ ਕੈਮਰਾ ਨੂੰ ਕਹੂੰਗਾ ਕਿ ਇੱਕ ਵਾਰ ਤਸਵੀਰਾਂ ਜ਼ਰੂਰ ਦਿਖਾਣ। ਇਹ ਨਦੀ ਦਾ ਬੰਨ ਹੈ ਜਿਸ ਨੂੰ ਤੋੜ ਦਿੱਤਾ ਗਿਆ ਹੈ, ਕਿਉਂਕਿ ਰੇਤ ਚੋਰੀ ਕਰਕੇ ਕੁਰਾਲੀ ਦੇ ਵਿੱਚ ਵੇਚਿਆ ਜਾ ਰਿਹਾ ਹੈ। ਹਾਲਾਂਕਿ ਇਹ ਦਾਅਵਾ ਨਹੀਂ ਕੀਤਾ ਜਾ ਰਿਹਾ ਕਿ ਕਿਸ ਵੱਲੋਂ ਇੱਥੋਂ ਰੇਤ ਚੋਰੀ ਕੀਤੀ ਜਾਂਦੀ ਹੈ, ਪਰ ਇਹ ਤਸਵੀਰਾਂ ਕਾਫੀ ਕੁਝ ਬਿਆਨ ਕਰਦੀਆਂ ਹੈ। ਬਕਾਇਦਾ ਟਰੈਕਟਰਾਂ ਦੇ ਟਾਇਰਾਂ ਦੇ ਨਿਸ਼ਾਨ ਵੀ ਸਾਫ਼-ਸਾਫ਼ ਦਿਖਾਈ ਦਿੰਦੇ ਨੇ, ਜਿਸ ਕਰਕੇ ਇਹ ਸਾਫ਼ ਦਿਖਾਈ ਦਿੰਦਾ ਹੈ ਕਿ ਇਹ ਟਰੈਕਟਰਾਂ ਦੇ ਨਿਸ਼ਾਨ ਤਾਜ਼ੇ ਨੇ ਅਤੇ ਕੁਝ ਹੀ ਇੱਕ ਦੋ ਦਿਨ ਦੇ ਅੰਦਰ ਅੰਦਰ ਹੀ ਇੱਥੋਂ ਰੇਤ ਚੁੱਕਿਆ ਗਿਆ ਹੈ ਅਤੇ ਰੇਤ ਚੁੱਕਣ ਵਾਲੇ ਕੁਰਾਲੀ ਦੇ ਹੋ ਸਕਦੇ ਨੇ।
ਫਿਲਹਾਲ ਅਸੀਂ ਵੀ ਪੰਜਾਬ ਸਰਕਾਰ ਨੂੰ ਅਪੀਲ ਕਰਦੇ ਹਾਂ ਤੇ ਮਾਈਨਿੰਗ ਵਿਭਾਗ ਨੂੰ ਅਪੀਲ ਕਰਦੇ ਹਾਂ ਕਿ ਰਾਤ ਦੇ ਵਕਤ ਨਦੀ ਦੇ ਵਿੱਚ ਗਸ਼ਤ ਵਧਾਈ ਜਾਵੇ ਅਤੇ ਜਿਹੜਾ ਵੀ ਨਦੀ ਦਾ ਬੰਨ ਤੋੜ ਕੇ ਇੱਥੋਂ ਰੇਤਾ ਚੋਰੀ ਕਰਦਾ ਹੈ ਅਤੇ ਕੁਰਾਲੀ ਦੇ ਵਿੱਚ ਸਪਲਾਈ ਕਰਦਾ ਹੈ, ਉਸ ਤੇ ਕਾਰਵਾਈ ਕੀਤੀ ਜਾਵੇ, ਕਿਉਂਕਿ ਨਦੀ ਦੇ ਰੇਤ ਤੇ ਮਾਈਨਿੰਗ ਬਿਲਕੁਲ ਖੋਲੀ ਨਹੀਂ ਗਈ ਅਤੇ ਇਸ ਕਰਕੇ ਨਦੀ ਦਾ ਬੰਨ ਤੋੜਿਆ ਗਿਆ ਤੇ ਹੁਣ ਕੁਰਾਲੀ ਸ਼ਹਿਰ ਨੂੰ ਵੀ ਨੁਕਸਾਨ ਹੋ ਸਕਦਾ ਹੈ, ਕਿਉਂਕਿ ਬੰਨ ਟੁੱਟਣ ਦੇ ਕਰਕੇ ਹੀ ਪਹਿਲਾਂ ਵੀ ਕੁਰਾਲੀ ਦੇ ਵਿੱਚ 5-5 ਦੇ ਫੁੱਟ ਦੇ ਕਰੀਬ ਇੱਥੋਂ ਰੇਤਾ ਚੁੱਕਿਆ ਹੋਇਆ ਹੈ। ਤੇ ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਇੱਕ ਵਾਰ ਨਦੀ ਦੇ ਬੰਨ ਦੀ ਵੀ ਇਹ ਤਸਵੀਰਾਂ ਦਿਖਾਣ, ਜਿੱਥੇ ਕਿ ਬਕਾਇਦਾ ਇੱਕ ਪਿੱਛੇ ਕੁਆਟਰ ਵੀ ਬਣਾਇਆ ਹੋਇਆ ਹੈ, ਜਿਸ ਦੇ ਵਿੱਚ ਬੈਠ ਕੇ ਇਸ ਕਮਰੇ ਦੇ ਵਿੱਚ ਕੁਝ ਲੋਕ ਰਾਤ ਨੂੰ ਬਸੇਰਾ ਵੀ ਕਰਦੇ ਹਨ ਅਤੇ ਜਦੋਂ ਟਰੈਕਟਰ ਇੱਥੋਂ ਚਲੇ ਜਾਂਦਾ ਹੈ ਤਾਂ ਉਹਦੇ ਇਸ ਜੋ ਕਮਰਾ ਬਣਾਇਆ ਹੋਇਆ, ਇਸ ਦੇ ਵਿੱਚ ਕਮਰੇ ਵਿੱਚੋਂ ਬੈਠ ਜਾਂਦੇ ਹਨ ਅਤੇ ਬੈਠਣ ਤੋਂ ਬਾਅਦ ਜਦੋਂ ਫੇਰ ਦੁਬਾਰਾ ਤੋਂ ਟਰਾਲੀ ਆਉਂਦੀ ਹੈ ਤਾਂ ਰੇਤ ਭਰ ਕੇ ਫੇਰ ਤੋਂ ਟਰਾਲੀ ਲੋਡ ਕਰ ਦਿੱਤੀ ਜਾਂਦੀ ਹੈ। ਤੇ ਬਿਲਕੁਲ ਮੇਰੇ ਪਿਛਲੀ ਸਾਈਡ ਮੈਂ ਕੈਮਰਾਮੈਨ ਨੂੰ ਕਹਾਂਗਾ ਇੱਕ ਵਾਰ ਨਦੀ ਦੀ ਤਸਵੀਰਾਂ ਦਿਖਾਣ, ਜਿੱਥੇ ਕਿ ਨਦੀ ਹੈ, ਜਿੱਥੇ ਨਦੀ ਦਾ ਬਰਸਾਤੀ ਪਾਣੀ ਆਇਆ ਸੀ ਅਤੇ ਇਸ ਬਰਸਾਤੀ ਪਾਣੀ ਦੇ ਕਰਕੇ ਕੁਰਾਲੀ ਨਿਵਾਸੀਆਂ ਦਾ ਨੁਕਸਾਨ ਹੋਇਆ ਸੀ। ਤੇ ਅਸੀਂ ਵੀ ਪ੍ਰਸ਼ਾਸਨ ਨੂੰ ਇਹ ਅਪੀਲ ਕਰਦੇ ਹਾਂ ਕਿ ਤੁਰੰਤ ਇੱਥੇ ਟੀਮ ਭੇਜ ਕੇ ਡਿਟੇਲ ਹਾਸਿਲ ਕੀਤੀ ਜਾਵੇ ਕਿ ਕਿੰਨੀ ਕੁ ਇੱਥੋਂ ਰੇਤ ਚੱਕੀ ਗਈ ਹੈ ਅਤੇ ਇਹ ਰੇਤ ਕਿਸ ਨੂੰ ਵੇਚੀ ਗਈ ਹੈ ਅਤੇ ਨਾਲ ਹੀ ਰੇਤ ਚੱਕਣ ਵਾਲਾ ਕੌਣ ਹੈ, ਕਿਉਂਕਿ ਜੇਕਰ ਇੰਜ ਹੀ ਚੱਲਦਾ ਰਿਹਾ ਤਾਂ ਕੁਰਾਲੀ ਵਿੱਚ ਇੱਕ ਵੱਡਾ ਹਾਦਸਾ ਵਾਪਰ ਸਕਦਾ ਹੈ ਅਤੇ ਰੇਤ ਚੋਰਾਂ ਵੱਲੋਂ ਕੁਰਾਲੀ ਨੂੰ ਫੇਰ ਤੋਂ ਡੁਬਾਉਣ ਦੀ ਕੋਸ਼ਿਸ਼ ਵੀ ਕੀਤੀ ਜਾ ਰਹੀ ਹੈ। ਵੀਡੀਓ ਨੂੰ ਵੱਧ ਤੋਂ ਵੱਧ ਪ੍ਰਸ਼ਾਸਨਿਕ ਅਧਿਕਾਰੀਆਂ ਤੱਕ ਪਹੁੰਚਾਓ। SHO ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਆਖਰ ਉਹਨਾਂ ਦਾ ਕੀ ਕਹਿਣਾ ਹੈ, ਜੇਕਰ ਉਹਨਾਂ ਦੇ ਨਾਲ ਗੱਲਬਾਤ ਹੁੰਦੀ ਹੈ। ਨਹੀਂ ਤਾਂ ਕਈ ਵਾਰ ਪ੍ਰਸ਼ਾਸਨ ਵੱਲੋਂ ਇਹੀ ਜਵਾਬ ਦੇ ਦਿੱਤਾ ਜਾਂਦਾ ਹੈ ਕਿ ਉਹਨਾਂ ਨੂੰ ਇਸ ਬਾਰੇ ਜਾਣਕਾਰੀ ਨਹੀਂ ਹੈ। ਜੇ ਉਹਨਾਂ ਨੂੰ ਜਾਣਕਾਰੀ ਨਹੀਂ ਹੈ ਤਾਂ ਮੌਕੇ ਤੇ ਪੁੱਜ ਕੇ ਪੜਤਾਲ ਕੀਤੀ ਜਾਵੇ ਕਿ ਆਖਰ ਇਹ ਰੇਤ ਚੋਰ ਕੌਣ ਹੈ ਅਤੇ ਕਿਸ ਦੀ ਜ਼ਮੀਨ ਚੋਂ ਇਹ ਰੇਤ ਚੱਕੀ ਜਾ ਰਹੀ ਹੈ। ਤੁਸੀਂ ਦੇਖ ਰਹੇ ਹੋ ਪੰਜਾਬ ਖਬਰਨਾਮਾ ਤੇ ਮੈਂ ਹਾਂ ARUN KURALI।